ਕਰਮਣ ਸਿੰਘ ਪੰਦੇਰ ਜੋ ਦੋਵਾਂ ਫੋਰਮਾਂ ਦੇ 12 ਅਗੂ ਸਹਿਬਾਨਾਂ ਨੇ ਸ਼੍ਰੀ ਰਾਹੁਲ ਜੀ ਨਾਲ ਅੱਜ ਵਾਫਰ ਦੇ ਰੂਪ ਵਿੱਚ ਮੁਲਾਕਾਤ ਕੀਤੀ ਹੈ 30 ਮਿੰਟ ਤੋਂ ਉੱਪਰ ਉਸ ਮੀਟਿੰਗ ਚ ਹਰਿਆਣਾ ਦੇ ਹੁੱਡਾ ਜੀ ਆਪਣੇ ਚੰਨੀ ਸਾਹਿਬ ਰਾਜਾ ਵੜਿੰਗ ਜੀ ਜੈ ਰਾਮ ਰਮੇਸ਼ ਅਵਿਨੂ ਜੀ ਔਰ ਹੋਰ ਪਾਰਲੀਮੈਂਟ ਮੈਂਬਰ ਵੀ ਮੌਜੂਦ ਸੀਗੇ ਉਦੇ ਵਿੱਚ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਪੂਰੇ ਵਿਸਥਾਰ ਨਾਲ ਉਹਨਾਂ ਸਾਹਮਣੇ ਰੱਖਿਆ। ਆ ਜੋ 13 ਫਰਵਰੀ ਨੂੰ ਸਾਨੂੰ ਰੋਕ ਕੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਜਿਹੜੇ ਜ਼ੁਲਮ ਕੀਤੇ ਹੈਗੇ ਆ ਉਹ ਗੱਲ ਵੀ ਸਾਹਮਣੇ ਰੱਖੀ ਆ ਜਿਵੇਂ ਇੱਕ ਕਿਸਾਨ ਨੂੰ ਸ਼ਹੀਦ ਕੀਤਾ 433 ਜ਼ਖਮੀ ਕੀਤੇ ਜ਼ਹਿਰੀ ਗੈਸਾਂ ਦਾ ਵਰਤੋਂ ਕੀਤੀ ਆ। ਜਿਹੜੇ ਹੁਣ ਗਲੈਂਟਰੀ ਅਵਾਰਡ ਜਿਹੜੇ ਹਰਿਆਣਾ ਦੇ 6 ਆਈਪੀਐਸ ਜਾਂ ਐਚਪੀਪੀਐਸ ਅਧਿਕਾਰੀਆਂ ਨੂੰ ਸਨਮਾਨ ਕਰਨ ਦੀ ਗੱਲ ਹੈਗੀ ਆ ਉਹ ਵੀ ਉਹਨਾਂ ਦੇ ਸਾਹਮਣੇ ਰੱਖੀ ਹੈਗੀ ਆ। ਉਹਨਾਂ ਨੇ ਅਸ਼ਵਾਸ਼ਣ ਦਿੱਤਾ ਕਿ ਕਾਂਗਰਸ ਪਾਰਟੀ ਤੇ ਇੰਡੀਆ ਗਠਜੋੜ ਇਹਨਾਂ ਮੁੱਦਿਆਂ ਨੂੰ ਦੇਸ਼ ਦੀ ਪਾਰਲੀਮੈਂਟ ਜੋਰ-ਸ਼ੋਰ ਨਾਲ ਚੱਕੂਗਾ ਔਰ ਅਰਕੀ ਸੈਸ਼ਨ ਦੇ ਵਿੱਚ ਵੀ ਗੱਲ ਕਰਾਂਗੇ ਅਸੀਂ ਜਿਹੜਾ ਮਨਜੁਗ ਸੁਪਰੀਮ ਕੋਰਟ ਦੇ ਵਿੱਚ ਸ਼ੰਭੂ ਬਾਰਡਰ ਖੋਲਣ ਦੀ ਗੱਲ ਆ ਰਹੀ ਸੀ ਦੇਖੋ ਇੱਕ ਤਾਂ ਉਹਦੇ ਆਰਡਰ ਕਾਪੀ ਲੈ ਕੇ ਦੋਵਾਂ ਫੋਰਮਾਂ ਤੇ ਵਿਚਾਰ-ਚਰਚਾ ਕਰਨ ਤੋਂ ਬਾਅਦ ਹੀ ਅਸਲ ਪ੍ਰਤੀਕਿਰਿਆ ਸਾਡੀ ਦੋਵਾਂ ਫੋਰਮਾਂ ਦੀ ਹੋਊਗੀ ਪਰ ਜੋ ਮੀਡੀਆ ਦੇ ਵਿੱਚ ਕਨਸੋਹਾ ਨੇ ਵੀ यथाਸਥਿਤੀ ਬਹਾਲ ਕਰਨ ਦੀ ਗੱਲ ਮਾਨਯੋਗ ਸੁਪਰੀਮ ਕੋਰਟ ਨੇ ਕਹੀ ਹੈ ਉਹਦੇ ਨਾਲ ਹਰਿਆਣਾ ਦੇ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਵੱਡਾ ਨੁਕਸਾਨ ਹੋਗਾ ਇਹ ਤੋਂ ਗਾਹ ਟ੍ਰਾਂਸਪੋਰਟਰਾਂ ਦੀਆਂ ਮੁਸ਼ਕਲਾਂ ਵਧਣਗੀਆਂ ਸਥਾਨੀਆਂ ਲੋਕਾਂ ਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਵਧਣਗੀਆਂ ਦੂਜੀ ਗੱਲ ਜਿਹੜੀ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਆ ਮਸਲੇ ਹੱਲ ਕਰ ਲਈ ਅਸੀਂ ਨਹੀਂ ਸਮਝਦੇ ਵੀ ਕੇਂਦਰ ਦੀ ਨੀਅਤ ਤੇ ਨੀਤੀ ਦੋਵੇਂ ਖੋਟੀ ਆ ਇਹ ਮਸਲਿਆਂ ਦਾ ਹੱਲ ਕਰ ਪਾਉਣਗੇ ਮੈਨੂੰ ਨਹੀਂ ਲੱਗਦਾ ਹੈਗਾ ਫਿਰ ਵੀ ਆਉਣ ਵਾਲੇ ਸਮੇਂ 'ਚ ਦੇਖਾਂਗੇ ਕੀ ਕਰਦੇ ਹੈਗੇ ਆ ਸੋ ਹੁਣ ਕਿਸਾਨਾਂ ਵੱਲੋਂ ਰਸਤਾ ਨਹੀਂ ਰੁਕਿਆ ਗਿਆ ਹਰਿਆਣਾ ਸਰਕਾਰ ਨੇ ਰਸਤਾ ਰੋਕਣ ਵਾਲੀ ਗੱਲ ਨੂੰ ਜਾ ਕੇ ਕੰਡਮਨਟ ਕੀਤਾ ਹੈਗਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਤੋਂ ਹੁਣ ਲੋਕੀ ਸਮਝਣ ਵੀ ਹਰਿਆਣਾ ਸਰਕਾਰ ਨੇ ਰਸਤੇ ਰੋਕ ਕੇ ਹੈਗੇ ਆ ਧੰਨਵਾਦ